ਲੁਧਿਆਣਾ ਦੇ ਟਿੱਬਾ ਰੋਡ ਇਲਾਕੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਕੁਝ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਲੈਸ ਹੋ ਕੇ ਇੱਕ ਕਾਰ ਵਿੱਚ ਸਵਾਰ ਪਰਿਵਾਰ ਤੇ ਜਾਨਲੇਵਾ ਹਮਲਾ ਕਰ ਦਿੱਤਾ। ਇਸ ਦੌਰਾਨ ਹਮਲਾਵਰਾਂ ਵੱਲੋਂ ਸੱਤ ਮਹੀਨੇ ਦੇ ਮਾਸੂਮ ਬੱਚੇ ਨੂੰ ਵੀ ਅਗਵਾ ਕਰ ਲਿਆ ਗਿਆ। ਇਹ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ, ਜਿਸ ਵਿੱਚ ਸਾਫ਼ ਦਿਖਾਈ ਦਿੰਦਾ ਕਿ ਹਮਲਾਵਰ ਬੇਖੌਫ ਹੋ ਕੇ ਹਮਲਾ ਕਰ ਰਹੇ ਹਨ। ਇਸ ਤੋਂ ਇਹ ਜ਼ਾਹਿਰ ਹੁੰਦਾ ਕਿ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਕੋਈ ਡਰ ਨਹੀਂ। ਪੀੜਤ ਪਰਿਵਾਰ ਨਾਲ ਗੱਲਬਾਤ ਕਰਨ ਤੇ ਸਾਹਮਣੇ ਆਇਆ, ਇਹ ਮਾਮਲਾ ਘਰੇਲੂ ਵਿਵਾਦ ਅਤੇ ਪਤੀ ਪਤਨੀ ਦੇ ਆਪਸੀ ਮਨਮੁਟਾਵ ਨਾਲ ਜੁੜਿਆ ਹੋਇਆ ਸੀ। ਫਿਰ ਵੀ ਇਸ ਤਰ੍ਹਾਂ ਤੇਜ਼ਧਾਰ ਹਥਿਆਰ ਨਾਲ ਲੈਸ ਹੋ ਕੇ ਜਾਨਲੇਵਾ ਹਮਲਾ ਕਰਨਾ ਬਿਲਕੁਲ ਗੈਰ ਕਾਨੂੰਨੀ ਅਤੇ ਗੰਭੀਰ ਅਪਰਾਧ ਹੈ। ਇਸ ਸੰਬੰਧੀ ਜਦੋਂ ਥਾਣਾ ਟਿੱਬਾ ਦੇ ਇੰਚਾਰਜ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ, ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
आप देख रहे हैं असर नजर, देखने वाले सारे दर्शकों का स्वागत है। आज हम पहुंचे।
ਜੋ ਵੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਬੰਦੇ ਖਿੱਚ ਕੇ ਗੱਡੀ ਤੇ ਵੀ ਹਮਲਾ ਕੀਤਾ, ਮੇਰੇ ਬੇਟੇ ਨੂੰ ਵੀ ਲੈ ਗਏ ਜੀ।
ਜੀ।
ਉਹ ਕਹਿੰਦੇ ਕਿ ਅਸੀਂ ਨਹੀਂ ਦੇਣਾ ਮੁੰਡਾ।
ਓਕੇ।
ਉਹਨਾਂ ਦੀ ਕੋਈ ਲੜਾਈ ਨਹੀਂ ਸੀ, ਸਾਡੇ ਹਸਬੈਂਡ ਦੀ ਕੋਈ ਲੜਾਈ ਨਹੀਂ ਸੀ। ਉਹ ਜਾਣ ਕੇ ਆ ਕੇ ਵਿੱਚ ਇਨਵੋਲਵ ਹੋ ਰਹੇ ਨੇ।
ਹੂੰ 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 ਹੂੰ
ਉਹ ਬੇਬੀ ਵੀ ਨਹੀਂ ਦੇ ਰਹੇ ਮੇਰਾ, ਕਹਿੰਦੇ ਅਸੀਂ ਤੈਨੂੰ ਵੀ ਰੱਖਣਾ ਵੀ ਨਹੀਂ, ਤੈਨੂੰ ਮੁੰਡੇ ਨਾਲ ਵੀ ਨਹੀਂ ਰਹਿਣ ਦੇਣਾ ਤੇ ਬੇਬੀ ਵੀ ਨਹੀਂ ਦੇਣਾ ਤੇਰਾ।
ਠੀਕ ਹੈ ਜੀ।
ਉਹ ਬੇਬੀ ਵੀ ਲੈ ਕੇ ਚਲੇ ਗਏ ਨੇ ਮੇਰੇ ਖਿੱਚ ਕੇ, ਗੱਡੀ ਵੀ ਤੋੜ ਕੇ ਚਲੇ ਗਏ ਨੇ ਪੂਰੀ।
ਮਾਰਕੁੱਟ ਕੀਤੀ ਹੈ ਨਾਲ
ਹਜੇ ਅਸੀਂ ਉਹਨਾਂ ਨੂੰ ਕਹਿ ਕੇ ਗਏ ਨੇ ਕਿ ਵੀ ਕਾਮ ਡਾਊਨ ਹੋ ਕੇ ਸਾਰੀ ਗੱਲ ਸੋਲਵ ਕਰਾਂਗੇ, ਪਰ ਉਹਨਾਂ ਨੇ ਸੁਣਿਆ ਹੀ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਆ ਕੇ ਗੱਡੀ ਵਗੈਰਾ ਤੋੜ ਤੋੜ ਕੇ ਸਭ ਲੈ ਗਏ। ਨਾਲ ਮੇਰੀ ਸੱਸ ਖੁਦ ਆਈ ਸੀ, ਬੇਬੀ ਲੈ ਕੇ ਨਾਲ ਦੀ ਨਾਲ ਚਲੀ ਗਈ। ਉਹਨੇ ਇਹ ਨਹੀਂ ਦੇਖਿਆ ਕਿ ਵਿੱਚ ਕੋਈ ਬੈਠਾ, ਮੈਂ ਬੈਠੀ ਹਾਂ, ਬੇਬੀ ਹੈ ਛੋਟਾ।
ਬਿਲਕੁਲ ਬਿਲਕੁਲ ਬਿਲਕੁਲ।
ਹਮਲਾ ਕੀਤਾ ਹੈ, ਕਿਰਪਾਨਾਂ
ਹੂੰ ਹੂੰ ਹੂੰ
ਉਹਨਾਂ ਨੇ ਆ ਕੇ ਨਾਲ ਦੀ ਨਾਲ ਗੱਡੀ
ਮਾਰੀਆਂ।
ਹੂੰ
ਤੋੜੀ ਹੈ, ਬੇਬੀ ਲੈ ਕੇ ਮਿੰਟ 'ਚ ਫਰਾਰ ਹੋ ਗਏ ਨੇ। ਹੁਣ ਬੇਬੀ ਵੀ ਨਹੀਂ ਮੇਰਾ ਦਿੱਤਾ। ਉਹ ਐ ਹਜੇ ਛੋਟਾ
ਪੁਲਿਸ ਵਾਲਿਆਂ ਨੂੰ ਫੋਨ ਕੀਤਾ
ਹੂੰ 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 ਇੱਥੇ ਦੱਸਿਆ ਜਾ ਰਿਹਾ ਵਾ ਇੱਕ ਘੰਟੇ ਤੋਂ ਪਲੱਸ ਟ੍ਰੈਫਿਕ ਜਾਮ ਲੱਗਾ ਹੋਇਆ ਵਾ, ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ।
ਹੈ, ਸੈਵਨ ਮੰਥ ਦਾ ਬੇਬੀ ਹੈ ਹਜੇ। ਦੋ ਘੰਟੇ ਹੋ ਗਏ, ਦੋ ਘੰਟੇ ਹੋ ਗਏ, ਅਜੇ ਤੱਕ ਕੋਈ ਨਹੀਂ ਆਇਆ। ਹਜੇ ਮੈਨੂੰ ਇੱਕ ਵੀ ਪੁਲਿਸ ਵਾਲਾ ਨਹੀਂ ਦਿਖਦਾ ਜਿਹੜਾ ਆ ਕੇ ਸਾਡੀ ਸੁਣਵਾਈ ਤਾਂ ਕਰੇ।
ਬਿਲਕੁਲ। ਅਹ ਕੀ ਮਾਮਲਾ ਹੋਇਆ ਵਾ, ਕੀ ਕੀ ਚੱਲ ਰਿਹਾ ਵਾ ਇੱਥੇ? ਇਹ ਟ੍ਰੈਫਿਕ ਜਾਮ ਹੋਇਆ ਹੋਇਆ ਵਾ, ਗੱਡੀ ਭੰਨੀ ਹੋਈ ਹੈ, ਸਾਰੇ ਮਾਮਲੇ ਦੇ ਚਾਨਣਾ ਪਾਓ, ਕੀ ਹੋਇਆ ਵਾ ਜੀ?
ਹਮਲਾ ਕੀਤਾ ਹੈ, ਹਮਲਾ ਕੀਤਾ ਇਹਨਾਂ ਅਹ, ਮੇਰੀ ਸਿਸਟਰ ਹੈ, ਮੇਰੇ ਜੀਜਾ ਜੀ ਨੇ ਹਮਲਾ ਕੀਤਾ।
ਜੀ।
ਉਹਨਾਂ ਨਾਲ ਕੋਈ ਗੱਲਬਾਤ ਨਹੀਂ ਸੀਗੀ।
ਓਕੇ। ਹੂੰ ਹੂੰ ਹੂੰ
ਉਹਨਾਂ ਨੇ ਰਾਤ ਨੂੰ ਮਾਰਕੁੱਟ ਕੀਤੀ ਤੇ ਮੇਰੇ ਮੰਮਾ ਆਏ ਸੀ ਲੈਣ, ਤੇ ਉਹ ਦੁਪਹਿਰ ਦੇ ਪੁਲਿਸ ਵਾਲਿਆਂ ਨੂੰ ਫੋਨ ਕਰ ਰਹੇ ਨੇ ਵੀ ਅ, ਅਸੀਂ ਆਪਣੀ ਕੁੜੀ ਨੂੰ ਲੈਣ ਜਾ ਰਹੇ ਹਾਂ।
ਓਕੇ। ਜੀ।
ਤੇ ਫਿਰ ਉਹ ਅਸੀਂ ਪਿਆਰ ਨਾਲ ਉਹਨਾਂ ਨੂੰ ਕਿਹਾ, ਜੀਜਾ ਜੀ ਨੂੰ ਆਪਣੇ, ਵੀ ਹਾਂ ਵੀ ਕੋਈ ਗੱਲ ਨਹੀਂ, ਅਸੀਂ ਉਹਨੂੰ ਚਾਰ ਦਿਨਾਂ ਬਾਅਦ ਛੱਡ ਜਾਂਗੇ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਆ ਕੇ ਬਾਈਕ ਲਾਇਆ, ਗੱਡੀ ਅੱਗੇ ਬਾਈਕ ਲਾ ਕੇ ਉਹਨਾਂ ਨੇ ਸਿੱਧਾ ਕਿਰਪਾਨਾਂ ਸਟਾਰਟ ਕੀਤੀ, ਇਸ ਤੇ ਹਮਲਾ ਕੀਤਾ, ਮੁੰਡੇ
ਜੀ। ਜੀ। ਹੂੰ ਹੂੰ ਹੂੰ
ਮੁੰਡਾ ਵੀ ਖਿੱਚ ਕੇ ਲੈ ਗਏ।
ਤੇ ਹਮਲਾ ਕੀਤਾ।
ਮੁੰਡਾ ਵੀ ਲੈ ਗਏ।
ਮੁੰਡੇ ਨੂੰ ਐਵੇਂ ਖੋਚ ਕੇ ਲੈ ਕੇ ਗਏ ਨੇ।
ਓਕੇ।
ਮੁੰਡੇ ਮੁੰਡਾ ਰੋਣ ਲੱਗ ਗਿਆ। ਤੁਸੀਂ ਦੱਸੋ ਖੁਦ, ਸੱਤ ਮਹੀਨਿਆਂ ਦਾ ਮੁੰਡਾ ਕਿਵੇਂ ਰਹਿ ਲੂਗਾ ਆਪਣੀ ਮਾਂ ਬਿਨਾਂ?
ਹੂੰ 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 ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਇੰਨੀ ਮਤਲਬ ਹਿੰਮਤ ਵੱਧ ਗਈ ਹੈ ਕਿ ਸ਼ਰੇਆਮ ਰੋਡ ਤੇ ਗੱਡੀ ਤੇ ਕਿਰਪਾਨ।
ਹਾਂਜੀ, ਸ਼ਰੇਆਮ ਦੋ।
ਹਾਂਜੀ ਸਰ, ਇੱਕ ਉਹ ਕਾਰ ਦਾ ਭੰਨ ਤੋੜ ਦਾ ਮਾਮਲਾ ਜਿਹੜਾ ਸਾ ਗਊ- ਗਊਸ਼ਾਲਾ ਦੇ ਕੋਲ ਹੋਇਆ, ਕੀ ਮਾਮਲਾ ਹੈ, ਮਾੜਾ ਜਿਹਾ ਬਰੀਫ ਕਰੋ।
ਇਹਦੇ 'ਚ ਨਾ ਇੱਕ ਅਲੀਸ਼ਾ ਲੜਕੀ ਸੀਗੀ, ਉਹਦੀ ਮੋਨੂ ਨਾਲ ਲਵ ਮੈਰਿਜ ਹੋਈ ਸੀਗੀ। ਇਹਨਾਂ ਦਾ ਇੱਕ ਸੱਤ ਮਹੀਨਿਆਂ ਦਾ ਬੇਬੀ ਹੈ। ਉਸ ਤੋਂ ਬਾਅਦ ਅੱਜ ਉਹ ਕਿਤੇ ਇਹਨਾਂ ਦੀ ਆਪਸ ਵਿੱਚ ਨਹੀਂ ਸੀ ਬਣਦੀ ਤੇ ਉਹਦਾ ਪਰਿਵਾਰਕ ਮੈਂਬਰ ਨੂੰ ਲੈ ਕੇ ਜਾ ਰਹੇ ਸੀ ਲੜਕੀ ਨੂੰ, ਤੇ ਰਸਤੇ ਵਿੱਚ ਉਹਦੇ ਘਰ ਵਾਲੇ ਨੇ ਆਪਣੇ ਨਾਲ ਤੋਂ ਦੋਸਤਾਂ ਨਾਲ ਲੈ ਕੇ ਉਹਨਾਂ ਦੀ ਗੱਡੀ ਭੰਨ ਤੋੜ ਕੀਤੀ ਹੈ, ਜਿਨ੍ਹਾਂ ਦੇ ਉਹਨਾਂ ਅੱਜ ਹੁਣੀ ਕੰਪਲੇਂਟ ਦੇ ਕੇ ਗਏ ਨੇ ਤੇ ਅਸੀਂ ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ।